ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ, ਗੁਰਬਰਿਆ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਫਤਿਹ ਫਤਿਹ। ਗੁਰੂ ਕੇ ਪਿਆਰਿਓ, ਸਾਰੀ ਧਰਤੀ ਮਹਾਰਾਜ ਜੀ ਕੇ ਚਰਨਾਂ 'ਚ ਪੁਕਾਰ ਕਰਦੀ ਏ ਕਿ ਮੇਰੇ ਮੇਰੇ ਤੇ ਸਾਧ ਜਨ ਸਤਿਗੁਰ ਮੇਰੇ ਤੇ ਚਰਨ ਪਾਣ। ਤੇ ਜਦੋਂ ਮਹਾਰਾਜ ਕੀ ਬੜੀ ਵੱਡੀ ਕਿਰਪਾਲਤਾ ਹੁੰਦੀ ਏ, ਉਹਨਾਂ ਦੀ ਦਇਆ ਹੁੰਦੀ ਏ, ਤੇ ਧਰਤੀ ਦੇ ਭਾਗ ਜਾਗਦੇ ਨੇ। ਧਰਤੀ ਦੀ ਧਰਤੀ ਦੀਆਂ ਵੀ ਗੁਰੂ ਕੇ ਪਿਆਰਿਓ ਕਿਸਮਾਂ ਹੁੰਦੀਆਂ ਨੇ। ਉਹ ਵੀ ਧਰਤੀ ਏ ਜਿੱਥੇ ਰੂੜੀਆਂ ਲੱਗਦੀਆਂ ਨੇ, ਉਹ ਵੀ ਧਰਤੀ ਏ ਜਿੱਥੇ ਨਮਸਕਾਰਾਂ ਹੁੰਦੀਆਂ ਨੇ। ਇਹ ਯੁੱਗਾਂ ਪਰਯੰਤ ਧਰਤੀ ਦੀਆਂ ਪੁਕਾਰਾਂ ਹੁੰਦੀਆਂ ਨੇ ਪਰਮੇਸ਼ਰ ਅੱਗੇ। ਇਹ ਕੋਈ ਨਵੀਂ ਗੱਲ ਨਹੀਂ। ਜਿੱਥੇ ਜਿਹੜੀ ਧਰਤੀ ਨੂੰ ਮਹਾਰਾਜ ਭਾਗ ਲਾਣੇ ਨੇ, ਉੱਥੇ ਇਹ ਵਿਧਾ ਬਣਦੀਆਂ ਨੇ। ਇਸ ਸੰਗਤ ਦਾ ਜੇ ਗੁਰਾਂ ਦੀ ਉਪਮਾ ਨਹੀਂ ਹੋ ਸਕਦੀ, ਇਸ ਸੰਗਤ ਦੀ ਉਪਮਾ ਵੀ ਕੋਈ ਨਹੀਂ। ਮੈਂ ਅੱਗੇ ਵੀ ਕਈ ਵਾਰ ਜ਼ਿਕਰ ਕੀਤਾ ਕਿ ਗਰੀਬ ਨਵਾਜ਼ ਜੀ ਅਟਾਰੀ ਸਾਹਿਬ ਦਾ ਬਚਨ ਹੈ। ਮੈਂ ਅਰਜ਼ ਕੀਤੀ, ਗਰੀਬ ਨਵਾਜ਼ ਜੀ, ਜਿਹੜਾ ਕੀਰਤਨ ਸੋਹਿਲੇ ਵਿੱਚ ਪਾਠ ਆਉਂਦਾ, ਛੇ ਘਰ ਛੇ ਗੁਰ ਛੇ ਉਪਦੇਸ਼, ਇਹਦਾ ਕਿਸ ਤਰ੍ਹਾਂ ਜ਼ਿਕਰ ਕੀਤਾ, ਇਹਦਾ ਕੀ ਕੀ ਭਾਵ ਹੈ? ਤੇ ਹਜੂਰ ਸਾਰੇ ਪੰਥ ਜਿਵੇਂ ਸੰਨਿਆਸੀ, ਬੈਰਾਗੀ, ਉਦਾਸੀ ਵਗੈਰਾ ਸਾਰੇ ਗਿਣ ਕੇ ਕਿਹਾ ਕਿ ਜਿਵੇਂ ਅੱਗੇ ਮਿਸਾਲ ਵੀ ਹੈ ਬਾਣੀ ਵਿੱਚ, ਸੂਰਜ ਏਕੋ ਰੁੱਤ ਅਨੇਕ, ਟਾਰਗੇਟ ਸਾਰਿਆਂ ਦਾ ਇੱਕ ਏ, ਪਰ ਉਪਦੇਸ਼ ਅਲੱਗ-ਅਲੱਗ ਹੋਣ ਕਰਕੇ ਇਹ ਅਲੱਗ-ਅਲੱਗ ਰਸਤੇ ਜਾਂਦੇ ਇੱਕ ਥਾਂ ਹੀ ਨਹੀਂ। ਸਿਫਤਾਂ ਉਸ ਅਕਾਲ ਪੁਰਖ ਦੀਆਂ ਹੀ ਕਰਦੀਆਂ। ਜਦੋਂ ਹਜ਼ੂਰ ਇਹ ਬਚਨ ਸੁਣਾ ਲਿਆ, ਦੱਸ ਦਿੱਤਾ, ਮੇਰੇ ਦਿਲ ਵਿੱਚ ਇੱਕ ਸ਼ੰਕਾ ਹੋਰ ਆ ਗਈ। ਉਹ ਸ਼ੰਕਾ ਇਹ ਸੀ, ਮੈਂ ਅਰਜ਼ ਕਰਨ ਲੱਗਾ ਕਿ ਆ ਜਿਹੜੀ ਸਾਧ ਸੰਗਤ ਏ, ਇਹਦੀ ਵੀ ਕੋਈ ਮਹਿਮਾ ਨਹੀਂ ਹੈ, ਇਹਦੀ ਵੀ ਕੋਈ ਸਿਫਤ ਨਹੀਂ ਕਰ ਸਕਦਾ। ਇਸ ਬਚਨ ਤੋਂ ਤੁਹਾਨੂੰ ਜ਼ਾਹਰ ਹੋ ਜਾਏਗਾ। ਸ਼ੰਕਾ ਮੇਰੇ ਅੰਦਰ ਇਹ ਗੁਜ਼ਰਿਆ ਕਿ ਗਰੀਬ ਨਵਾਜ਼ ਜੀ ਸਿੱਖੀ ਦਾ ਨਾਮ ਨਹੀਂ ਲਿਆ।
ਬਾਕੀ ਗਿਣੇ ਸਾਰੇ ਉਦਾਸੀ, ਬੈਰਾਗੀ, ਸੇਵਟ ਸਾਰੇ। ਮੈਂ ਅਰਜ਼ ਕਰ, ਕਰ ਦਿੱਤੀ, ਮੈਂ ਗਰੀਬ ਨਵਾਜ਼ ਜੀ, ਆਪ ਸਿੱਖੀ ਕਿਸੇ ਪੱਖ 'ਚ ਨਹੀਂ ਚਲੀ ਜਾਂਦੀ, ਉਹਦਾ ਨਹੀਂ ਜ਼ਿਕਰ ਹੋਇਆ। ਹਜ਼ੂਰ ਕਾ ਫਰਮਾਨ ਸੁਣੋ, ਉਹਨਾਂ ਦਾ ਹੁਕਮ ਸੁਣੋ, ਇਸ ਸੰਗਤ ਦੀ ਉਪਮਾ ਕੀ ਹੈ? ਹਜ਼ੂਰ ਕਹਿਣ ਲੱਗੇ, ਜਿਹੜੀ ਸਿੱਖੀ ਹੈ ਨਾ, ਉਹਦੀ ਜਿਹੜੀ ਵਡਿਆਈ ਤੇ ਸਿਫਤ ਹੈ, ਉਹ ਨਾ ਕੋਈ ਕਰ ਸਕਦਾ ਤੇ ਨਾ ਲਿਖ ਸਕਦਾ। ਉਹ ਕਹਿਣ ਤੇ ਕਥਨ ਤੋਂ ਬਾਹਰ ਹੈ। ਤੇ ਜਿਹੜੇ ਗਿਣੇ ਗਏ ਨੇ ਨਾ, ਉਹਨਾਂ ਦੀ ਲਿਮਟ ਹੈਗੀ, ਉਹ ਕਿਸੇ ਹਿਸਾਬ ਕਿਤਾਬ ਚ ਨੇ। ਜਿਹੜੀ ਸਿੱਖੀ ਹੈ ਨਾ, ਉਹ ਹਿਸਾਬ ਕਿਤਾਬ ਚ ਨਹੀਂ ਆਈ। ਪਿਸ਼ੌਰੋਂ ਸੰਗਤ ਆਈ ਸਾਹਿਬ ਪੰਚਮ ਪਾਤਸ਼ਾਹ ਜੀ ਦੇ ਸਮੇਂ, ਤੇ ਬੇਟਾਈਮ ਸੀ, ਲੰਗਰ ਵਰਤ ਚੁੱਕਾ ਸੀ, ਸਾਰੇ ਆਰਾਮ ਸਨ। ਤੇ ਸੰਗਤ ਇੰਨਾ ਹੀ ਸ਼ੁਕਰ ਕੀਤਾ ਕਿ ਸਾਨੂੰ ਆਰਾਮ ਵਾਸਤੇ ਜਗ੍ਹਾ ਮਿਲ ਗਈ, ਪਰ ਇੱਥੇ ਨਹੀਂ ਮੁੱਕੀ। ਹਜ਼ੂਰ ਸਾਹਿਬ ਪੰਚਮ ਪਾਤਸ਼ਾਹ ਜੀ ਆਪ ਉੱਠੇ ਤੇ ਮਾਤਾ ਗੰਗਾ ਜੀ ਨੂੰ ਕਹਿਣ ਲੱਗੇ, ਸੰਗਤ ਬੜੀ ਥੱਕੀ ਤੇ ਟੁੱਟੀ ਆਈ, ਤੇ ਉਹ ਵਿਚਾਰੇ ਬੇਹਿੱਸੇ ਹੋ ਕੇ ਲੰਮੇ ਪੈ ਗਏ, ਸਾਤੋਂ ਬਰਦਾਸ਼ਤ ਨਹੀਂ ਹੋ ਰਿਹਾ, ਤੂੰ ਪ੍ਰਸ਼ਾਦੇ ਤਿਆਰ ਕਰ, ਦਾਲਾਂ ਅਸੀਂ ਤਿਆਰ ਕਰ। ਜਗਾਇਆ ਨਹੀਂ ਕਿਸੇ, ਕਿਸੇ ਨੂੰ ਨਹੀਂ ਜਗਾਇਆ, ਕਿਸੇ ਲਾਂਗਰੀ ਨੂੰ ਨਹੀਂ ਜਗਾਇਆ ਕਿਸੇ। ਹੋਇਆ ਉਵੇਂ ਹੀ, ਦਾਲਾਂ ਵੀ ਬਣ ਗਿਆ, ਪ੍ਰਸ਼ਾਦੇ ਵੀ ਬਣ ਗਏ। ਆਪ ਗਰੀਬ ਨਵਾਜ਼ ਸਾਹਿਬ ਪੰਚਮ ਪਾਤਸ਼ਾਹ ਜੀ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜਿੱਥੇ ਸੰਗਤ ਆਰਾਮ ਕਰਦੀ ਸੀ ਉੱਥੇ ਗਏ। ਗਲ ਚ ਪੱਲਾ ਪਾ ਕੇ ਸਾਨੂੰ ਜਾਚਾਂ ਦੱਸਦੇ ਨੇ ਗੁਰੂ, ਪੂਰੇ ਦਾ ਸਭ ਕੁਝ ਪੂਰਾ ਹੀ ਹੁੰਦਾ। ਗਲ ਚ ਪੱਲਾ ਪਾ ਕੇ ਆਂਦੇ ਨੇ, ਸਾਧ ਸੰਗਤ ਜੀ, ਗੁਰਾਂ ਦਾ ਲੰਗਰ ਤਿਆਰ ਹੈ, ਉੱਠੋ ਗੱਫੇ ਲਾਓ। ਹੈਰਾਨ ਕਿ ਸਾਨੂੰ ਤੇ ਕੋਈ ਹਿਰਸ ਨਹੀਂ ਸੀ, ਥੱਕੇ ਟੁੱਟੇ ਆਏ ਆ, ਸ਼ੁਕਰ ਕੀਤਾ ਜਗ੍ਹਾ ਮਿਲ ਗਈ। ਜਦੋਂ ਉਹਨਾਂ ਛਕ ਲਿਆ ਲੰਗਰ ਪਾਣੀ, ਮਹਾਰਾਜ ਨੇ ਛਕਾਇਆ, ਤੇ ਕਿ ਜਿਹੜਾ ਕੋਈ ਵਿੱਚ ਜ਼ਿੰਮੇਵਾਰ ਜਾਂ ਕੁਛ ਹੁੰਦਾ ਹੀ ਹੈ ਸੰਗਤ ਵਿੱਚ, ਉਹਨੇ ਅਰਦਾਸ ਕੀਤੀ। ਉਹਨੂੰ ਨਹੀਂ ਸੀ ਪਤਾ ਕਿ ਆਪ ਮਹਾਰਾਜ ਆਏ ਨੇ, ਅਜੇ ਦਰਸ਼ਨ ਨਾ ਹੋਇਆ ਹੋਏ। ਅਰਦਾਸ ਕੀ ਕੀਤੀ? ਸੱਚਿਆ ਪਾਤਸ਼ਾਹ, ਇਹ ਜਿਹੜੇ ਸਿੱਖ ਨੇ ਇਸ ਵੇਲੇ ਸਾਨੂੰ ਇਹ ਲੰਗਰ ਪਾਣੀ ਨਾਲ ਆਨੰਦ ਕੀਤਾ ਨਾ, ਮਹਾਰਾਜ ਜੀ ਇਹਨੂੰ ਸਿੱਖੀ ਬਖਸ਼ਣ। ਮੈਂ ਇਸੇ ਪੁਆਇੰਟ ਤੇ ਬੋਲ ਰਿਹਾ ਕਿ ਤੁਹਾਡੀ ਤੁਹਾਡੀ ਜਿਹੜੀ ਵੈਲਿਊ ਹੈ ਨਾ, ਇਹ ਸਾਰੀ ਦੁਨੀਆ ਤੋਂ ਇੱਕ ਅਲੱਗ ਜਿਹੀ ਚੀਜ਼ ਹੈ। ਸਿਰਫ ਸਾਨੂੰ ਆਪਣਾ ਹੀ ਨਹੀਂ ਪਿਆ ਪਤਾ ਲੱਗਦਾ, ਜਾਂ ਕੋਈ ਬਾਹਰ ਕੀ ਦਇਆ ਆਪੇ ਵੀ ਹੋਏਗੀ ਖੇਲ ਸਾਰੀ। ਮਹਾਰਾਜ ਜੀ ਬੜੇ ਖੁਸ਼ ਸਾ ਪੰਚਮ ਪਾਤਸ਼ਾਹ ਜਾ ਕੇ ਬੜੀ ਖੁਸ਼ੀ ਨਾਲ ਗੰਗਾ ਜੀ ਨੂੰ ਆਂਦੇ ਨੇ, ਉਹ ਆਂਦੇ ਨੇ ਬੜੇ ਖੁਸ਼ ਹੋ ਤੁਸੀਂ ਅੱਜ, ਬੜੀ ਖੁਸ਼ੀ ਹੈ। ਆਂਦੇ ਨੇ ਮੈਨੂੰ ਅੱਜ ਸਿੱਖੀ ਪ੍ਰਾਪਤ ਹੋ ਗਈ। ਮੈਂ ਮੈਂ ਸੰਗਤ ਨੇ ਅਰਦਾਸਾ ਕੀਤਾ ਕਿ ਇਸ ਸਿੱਖ ਨੂੰ ਸਿੱਖੀ ਪ੍ਰਾਪਤ ਹੋਵੇ। ਹਜੂਰ ਆਂਦੇ ਨੇ ਮੈਨੂੰ ਅੱਜ ਇੰਨੀਆਂ ਖੁਸ਼ੀਆਂ ਨੇ, ਮੈਨੂੰ ਸੰਗਤ ਨੇ ਅਰਦਾਸਾ ਕਰ ਦਿੱਤਾ, ਮਹਾਰਾਜ ਇਹਨੂੰ ਸਿੱਖੀ ਬਖਸ਼ੋ। ਸੋ ਗੁਰੂ ਕੇ ਪਿਆਰਿਓ, ਸਾਰੀ ਦੁਨੀਆ ਵੇਖੋ, ਪਹਿਲੀ ਪਾਤਸ਼ਾਹੀ ਕਾ ਬਚਨ ਹੈ, ਕਰਨੀ ਨਾਮੇ ਦੀ ਅਖੀਰਲੀ ਤੁਕ, ਰਾਜ ਕਰੇਗਾ ਖਾਲਸਾ, ਜ਼ਰੂਰ ਕਰੇਗਾ, ਕਿਸੇ ਬੰਦੇ ਦਾ ਇਤਿਹਾਸ ਨਹੀਂ ਹੈਗਾ, ਅਕਾਲ ਪੁਰਖ ਦਾ ਬਚਨ ਹੈ, ਰਾਜ ਕਰੇਗਾ ਖਾਲਸਾ। ਫਿਰ ਅਗਲੇ ਪਾਸੇ ਆਕੀ ਰਹੇ ਨਾ ਕੋਏ, ਇਹ ਹੁਕਮ ਹੈ ਕਰਨੀ ਨਾਮੇ ਵਿੱਚ ਲਿਖਿਆ ਹੈ ਕਿ ਮਹਾਰਾਜ ਨੇ ਆਪ ਥਾਪਣਾ ਥਾਪਣੀ ਹੈ, ਮਾਤ ਲੋਕ ਤੇ, ਪਤਾਲ ਲੋਕ ਤੇ, ਸਵਰਗ ਲੋਕ ਤੇ ਵੀ, ਤਿੰਨਾਂ ਲੋਕਾਂ ਦਾ ਰਾਜ। ਤੇ ਹਜੂਰ ਫਰਮਾਉਂਦੇ ਨੇ ਫਿਰ ਕੀ, ਆਕੀ ਰਹੇ ਨਾ ਕੋਏ ਖੁਆਰ ਹੋਏ, ਖੁਆਰ ਖੱਜਲ ਖਰਾਬ ਹੋ ਕੇ। ਸਿੱਖੀ ਤਿੰਨ ਤਰ੍ਹਾਂ ਦੀ ਫਰਮਾਈ ਹੈ ਮਹਾਰਾਜ, ਮੌਲਾ, ਦੌਲਾ ਤੇ ਪੌਲਾ। ਮੌਲਾ ਆ ਤੁਸੀਂ ਸਾਧ ਸੰਗਤ ਮੌਲਾ, ਜਿਨ੍ਹਾਂ ਦੇ ਜਿਨ੍ਹਾਂ ਨੂੰ ਮਹਾਰਾਜ ਆਪਣਾ ਇਸ ਕਲਯੁਗ ਘੋਰ ਵਿੱਚ ਆਪਣਾ ਪਿਆਰ ਬਖਸ਼ਿਆ, ਤੇ ਉਸ ਪਿਆਰ ਦਾ ਸਦਕਾ ਤੁਸੀਂ ਇਸ ਤਰ੍ਹਾਂ ਉਹਨਾਂ ਦੇ ਹੁਕਮ ਨਾਲ ਸੱਜ ਕੇ ਬੈਠੇ ਹੋ ਸੰਗਤ ਦਾ। ਇਹ ਮੌਲਾ। ਦੌਲਾ ਹੁੰਦੀ ਹੈ ਭੇਡ ਚਾਲ, ਭਾਈ ਮੈਂ ਚੱਲਿਆ, ਜਾਣਾ ਤੂੰ ਵੀ, ਉਹ ਚੱਲ ਯਾਰ ਕੰਮ ਤੇ ਹੋਰ ਵੀ ਬਥੇਰੇ, ਚੱਲ ਜਾ ਉਹਨਾਂ, ਮੈਂ ਵੀ ਵੇਖ ਉਹਨਾਂ ਕਿੱਥੇ ਜਾਂਦੇ ਹੋ। ਦੌਲਾ ਵੇਖੋ ਵੇਖੀ। ਤੇ ਤੀਜੀ ਕਿਹੜੀ? ਪੌਲਾ। ਪੌਲਾ ਹੁੰਦੀ ਹੈ ਜੁੱਤੀ।
ਦੁੱਖ ਦੇ ਕੇ ਉਹ ਅਗਲੀ ਤੁਕ ਨਿਰਣਾ ਕਰਦੀ ਹੈ। ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ। ਜਿੱਥੇ ਸਭ ਲਫ਼ਜ਼ ਆ ਜਾਂਦਾ, ਉੱਥੇ ਬਕਾਇਆ ਨਹੀਂ ਰਹਿੰਦਾ। ਖੁਆਰ ਹੋਏ ਸਭ ਮਿਲੇਗੀ, ਬਚੇ ਉਹ ਬਚ ਜਾਣਗੇ, ਬਚੇ ਸ਼ਰਨ ਜੋ। ਗੁਰੂ ਕੇ ਪਿਆਰਿਓ, ਤੁਸੀਂ ਉਸ ਕੀਮਤ ਵਿੱਚ ਹੋ ਜਿਹੜੇ ਪਹਿਲਾਂ ਹੀ ਤੁਹਾਨੂੰ ਮਹਾਰਾਜ ਨੇ ਰਹਿਮਤ ਕਰਕੇ ਆਪਣੇ ਨਾਲ ਮੇਲ ਲਿਆ। ਹੁਣ ਮੈਂ ਇੱਕ ਅਰਜ਼ ਕਰਾਂਗਾ, ਮੈਨੂੰ ਇੱਕ ਰੀਝ ਮੇਰੇ ਅੰਦਰ ਮਹਾਰਾਜ ਪਾਈ, ਹੋਰ ਵੀ ਸਰੀਰਾਂ ਦੇ ਅੰਦਰ ਹੋਵੇ। ਸਭ ਤੋਂ ਵੱਡਾ ਪੁੰਨ ਪਤਾ ਕੀ ਹੁੰਦਾ? ਸਭ ਤੋਂ ਵੱਡਾ ਪੁੰਨ ਕਿਸੇ ਨੂੰ ਗੁਰਮਤ ਗੁਰਮਤ ਵੱਲ ਪ੍ਰੇਰਨਾ, ਇਹ ਵੱਡਾ ਦਾਨ ਹੈ, ਇਹਦੋਂ ਵੱਡਾ ਕੋਈ ਦਾਨ ਨਹੀਂ। ਤੇ ਇਹਦੋਂ ਵੱਡੀ ਬੁਰਿਆਈ ਕੋਈ ਨਹੀਂ ਕਿਸੇ ਨੂੰ ਮਾੜੀ ਮੱਤ ਤੇ ਲਾ ਦੇ। ਤੇ ਮੈਂ ਚਾਹੁੰਦਾ, ਮੇਰਾ ਮੈਂ ਇੱਕੋ ਹੀ ਬਚਨ ਕਰਨਾ, ਹਰ ਵਾਰੀ ਮੇਲੇ ਤੇ ਆਈਦਾ, ਮੈਨੂੰ ਇੱਕ ਚਾਅ ਏ, ਜਿਉਂ ਤੋਂ ਮੈਨੂੰ ਮਹਾਰਾਜ ਨੇ ਕਿਰਪਾ ਕੀਤੀ ਹੈ ਮੇਰੇ ਤੇ, ਮੈਨੂੰ ਇਹਦੇ ਨਾਲ ਬੜਾ ਪਿਆਰ ਹੈ, ਇਹ ਚਕੂਟੇ ਨਾਲ। ਇਹਦੇ ਗੁਣ ਵੀ ਦੱਸੇ ਨੇ ਗਰੀਬ ਨੂੰ ਅੱਜ। ਚਕੂਟਾ ਦਾ ਮਾਇਨਾ ਚੌਂ ਕੁੰਟਾਂ ਇੱਕ, ਨੰਬਰ ਦੋ, ਇਹ ਸੰਤ ਖਾਲਸੇ ਵਿੱਚ ਆਉਂਦਾ, ਸੰਤ ਖਾਲਸੇ ਦਾ ਪ੍ਰਕਾਸ਼ ਦੱਸਿਆ। ਇਹਨਾਂ ਨੂੰ ਲੜਨਾ ਨਹੀਂ ਪੈਣਾ, ਕੇਸ ਖੁੱਲੇ ਹੋਣ। ਸੌ ਸਾਖੀ ਵਿੱਚ ਮਹਾਰਾਜ ਮਿਸਾਲ ਦਿੱਤੀ ਹੈ, ਈਸਾ ਮਮ ਸੰਗਤ ਪਿੱਛੇ ਕੇਸ, ਮੇਰੇ ਖਾਲਸੇ ਦੇ ਪਿੱਛਾ ਨੂੰ ਕੇਸ ਹੋਣਗੇ ਜਿਵੇਂ ਈਸਾ ਮਸੀਹ ਜੀ ਦੇ। ਦੋ ਕਾਰਾਂ ਪ੍ਰਗਟ ਹੋਣ ਵਾਲੀਆਂ ਨੇ, ਸਿਰ ਤੇ ਖੜੀਆਂ ਨੇ, ਕਹਿਰ ਤੇ ਮਿਹਰ ਦੋਵੇਂ। ਕਹਿਰ ਵੀ ਹੈ ਤੇ ਮਿਹਰ ਵੀ। ਉਹ ਜਿਹੜਾ ਖੁਆਰ ਹੋਣਾ ਉਹ ਕਹਿਰ ਹੈ, ਆਉਣਾ ਤੇ ਪੈਣਾ। ਇਹ ਮਤ ਸੋਚੋ ਕਿ ਹੋਰ ਰਹਿਣਾ ਹੀ ਕੋਈ ਨਹੀਂ। ਉਦੇ ਅਸਤਲੋ ਹਮੀ ਹੈ, ਇੱਕ ਮਿਸਾਲ ਥੋੜੀ ਹੈ, ਉਦੇ ਅਸਤਲੋ ਹਮੀ ਹੈ, ਅਵਰ ਨ ਰਹਿਸੀ ਕੋਈ, ਹੋਰ ਤੇ ਰਹਿਣਾ ਹੀ ਕੋਈ ਨਹੀਂ। ਜਦੋਂ ਰਹਿਣਾ ਕੋਈ ਨਹੀਂ ਤੇ ਮਹਾਰਾਜ ਨੇ ਕਿੰਨੀ ਵੱਡੀ ਮਿਹਰ ਕੀਤੀ ਹੈ, ਜਿਹੜੀ ਆ ਸਾਧ ਸੰਗਤ ਹੈ, ਇਹਦਾ ਕੀ ਕੀਮਤ ਤੇ ਕੀ ਵੈਲਿਊ ਹੈ? ਕੋਈ ਨਹੀਂ, ਇਹ ਕਹਿਣ ਕਥਨ ਤੋਂ ਬਾਰੀ। ਸੋ ਗੁਰੂ ਕੇ ਪਿਆਰਿਓ, ਮੈਂ ਚਾਹੁੰਦਾ ਹਾਂ, ਮੇਰੇ ਦਿਲ 'ਚ ਕਿ ਸਾਰੀ ਸੰਗਤ ਤੇ ਕੇਸ ਖੁੱਲੇ ਹੋਣ, ਚਕੂਟਾ ਲੱਗਾ ਹੋਵੇ, ਕਮਰ ਕਸਾ ਪੂਰੇ ਬਰ ਦਾ ਹੋਵੇ, ਅਧੂਰਾ ਨਾ ਹੋਵੇ, ਤੇ ਜੇ ਵੱਡੀ ਕਿਰਪਾ ਹੋਰ ਹੋਵੇ ਤੇ ਗੜਵਾ ਸੇਲ ਜ਼ਰੂਰ ਹੋਵੇ।
ਸੇਲ ਦਾ ਮੈਂ ਜ਼ਿਕਰ ਕਰ ਦਿਆਂ, ਮੇਰੇ ਰਾਹੀਂ ਇਹ ਬਚਨ ਹੋਇਆ, ਮੇਰੇ ਰਾਹੀਂ। ਗਰੀਬ ਨਵਾਜ ਹੁਕਮ ਕੀਤਾ, ਛੱਤ ਤੇ ਬੈਠੇ ਸਨ, ਕਹਿਣ ਲੱਗੇ ਇੰਜ ਕਰ, ਚਾਰ ਤੋਂ ਪੰਜ ਫੁੱਟ ਤੱਕ ਮਨੁੱਖ ਦੇ ਹੱਥ 'ਚ ਸੇਲ ਹੋ, ਇਹ ਸੁਣਾ ਸਾਰੇ, ਤੇ ਢਾਈ ਤੋਂ ਸਾਢੇ ਤਿੰਨ ਤੱਕ ਔਰਤ ਦੇ ਹੱਥ 'ਚ। ਮੈਨੂੰ ਕਹਿਣ ਲੱਗੇ ਛੋਟੇ ਛੋਟੇ ਸਭ ਸੇਲੇ ਲੈ ਲੈ, ਮੈਂ ਉਹ ਇਕੱਠੇ ਕੀਤੇ। ਕਹਿਣ ਲੱਗੇ ਅੱਗੋਂ ਹੁਕਮ ਸੁਣਾ ਦੇ। ਸੋ ਇਹ ਸਾਰੇ ਰਹਿਤ ਦੇ ਬਚਨ ਨੇ, ਪਰ ਫਿਰ ਵੀ ਮੈਂ ਚਾਹਨਾ ਜਿੰਨਾ ਜਿੰਨਾ ਸਾਡੇ ਅੰਦਰ ਗੁਰਾਂ ਨੇ ਪਿਆਰ ਬਖਸ਼ਿਆ ਆਪਣਾ, ਉਹਦੇ ਮੁਤਾਬਕ ਅਸੀਂ ਮੇਲਿਆਂ ਤੇ ਆ ਕੇ ਬਦਲੀ ਜ਼ਰੂਰ ਕੋਈ ਕਰਕੇ ਜਾਈਏ। ਇੱਕ ਮੈਂ ਘਰ ਦਰਬਾਰ ਸਾਹਿਬ ਮਹਾਰਾਜ ਜੀ ਉਹ ਇਹ ਹੋਈ ਤੁਕ ਆਈ ਮੈਨੂੰ ਬੜੀ ਪਿਆਰੀ, ਮੈਂ ਹੋਰ ਵੀ ਕਈਆਂ ਜੀਆਂ ਨੂੰ ਦੱਸਦਾ। ਮਹਾਰਾਜ ਆਪ ਬੇਨਤੀ ਪਏ ਕਰਦੇ ਨੇ, ਉਹ ਕੀ ਮਹਾਰਾਜ ਆਂਦੇ ਨੇ, ਸਾ ਮਤ ਦਿਓ ਦਿਆਲ ਪ੍ਰਭ, ਸਾ ਮਤ ਦੇ ਦਿਆਲ ਪ੍ਰਭ। ਉਹ ਕਿਹੜੀ ਮਤ ਦੇ? ਜਿਤ ਤੁਮੇ ਆਰਾਧਾਂ। ਮਹਾਰਾਜ ਆਂਦੇ ਨੇ ਇਹ ਮਤ ਦਿਓ ਜਿਹਦੇ ਨਾਲ ਮੈਂ ਤੁਹਾਡਾ ਧਿਆਨ ਕਰਾਂ, ਤੁਹਾਡੀ ਆਰਾਧਨਾ ਕਰਾਂ। ਤੇ ਅਸੀਂ ਇਹ ਸੁਣਨੇ ਆ ਪਏ ਤੇ ਕਰਨੇ ਵੀ ਆ, ਤੇ ਜ਼ਰੂਰ ਅਸੀਂ ਨਾ ਇਹ ਇਹਦੀ ਇਹ ਇਹਦੀ ਪ੍ਰਮੋਸ਼ਨ ਸਾਡੀ ਹੋਣੀ ਚਾਹੀਦੀ। ਜਿਹਦੀ ਜਿੰਨੀ ਘਾਟ ਹੈ ਨਾ, ਉਹ ਇੱਥੇ ਮੱਥਾ ਟੇਕ ਜੇ ਤੇ ਇਹ ਵੀ ਆਖੇ, ਸੱਚਿਆ ਪਾਤਸ਼ਾਹ ਮੈਨੂੰ ਇਹ ਜ਼ਰੂਰ ਮੱਤ ਦੇ, ਜਿਹੜੀ ਮੇਰੇ 'ਚ ਕਮੀ ਹੈ ਨਾ ਉਹ ਤੁਸੀਂ ਪੂਰੀ ਕਰ ਦਿਓ।